ਅੱਜ ਯੂਨੀਵਰਸਲ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਲੁਧਿਆਣਾ ਦੇ ਵੱਲੋਂ ਹੋਟਲ ਕਾਰਟਨ ਇਨ ਡੁਗਰੀ ਰੋਡ ਦੇ ਵਿੱਚ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੀ ਪ੍ਰਧਾਨਗੀ ਸ਼੍ਰੀ ਸੰਦੀਪ ਸ਼ਰਮਾ ਜੀ ਵੱਲੋਂ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਪੱਤਰਕਾਰਾਂ ਦੀਆਂ ਸੁਵਿਧਾ ਲਈ ਪ੍ਰੈਸ ਕਲੱਬ ਦੀ ਜਗ੍ਹਾ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਨਾਲ ਹੀ ਪੱਤਰਕਾਰਾਂ ਦੇ ਲਈ ਸਿਹਤ ਬੀਮੇ ਦੇ ਬਾਰੇ ਚਰਚਾ ਕੀਤੀ ਗਈ ਅਤੇ ਇਸ ਮੀਟਿੰਗ ਵਿੱਚ ਸਾਰੇ ਮੈਂਬਰਾਂ ਨੇ ਅਤੇ ਅਹੁਦੇਦਾਰਾਂ ਨੇ ਅਹਿਮ ਫੈਸਲਿਆਂ ਦੇ ਬਾਰੇ ਵਿੱਚ ਵੀ ਚਰਚਾ ਕੀਤੀ ਗਈ। ਕਲੱਬ ਦੇ ਪ੍ਰਧਾਨ ਸ਼ਰਮਾ ਜੀ ਵੱਲੋਂ ਸਾਰੇ ਫਾਊਂਡਰ ਮੈਂਬਰਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੀਟਿੰਗ ਵਿੱਚ ਮੌਜੂਦ ਸ਼੍ਰੀ ਪ੍ਰਮੋਦ ਰਾਏ ਜੀ, ਸ਼੍ਰੀ ਕਮਲ ਅਗਰਵਾਲ ਜੀ, ਮੈਡਮ ਸੰਦੀਪ ਸ਼ਰਮਾ, ਹਰੀ ਸਿੰਘ ਜੀ, ਸੁਰਜੀਤ ਗਿੱਲ, ਸੁਦਰਸ਼ਨ ਖੰਨਾ ਜੀ, ਰਿੰਕੂ ਕੁਮਾਰ ਜੀ, ਸ਼੍ਰੀ ਗੁਪਤਾ ਜੀ, ਸ਼੍ਰੀ ਵਰਿੰਦਰ ਕੁੰਦਰਾ ਜੀ, ਅੰਕੁਰ ਜੈਨ ਜੀ, ਸਚਿਨ ਬਹਿਲ ਜੀ, ਦਿਨੇਸ਼ ਗੁਪਤਾ ਜੀ, ਸ਼੍ਰੀ ਬਲਵਿੰਦਰ ਕੁਮਾਰ, ਲਵ ਕੁਮਾਰ, ਦੀਪਕ ਭੱਟੀ, ਕੁਲਦੀਪ ਕੌਰ, ਰਣਜੀਤ ਧਿਮਾਨ ਅਤੇ ਹੋਰ ਵੀ ਨਵੇਂ ਮੈਂਬਰ ਮੀਟਿੰਗ ਵਿੱਚ ਸ਼ਾਮਲ ਹੋਏ।
ਮੈਂਬਰ ਸੀ, ਸਭ ਦੇ ਮੈਂਬਰ thanks ਕੀਤਾ ਵੀ ਤੁਸੀਂ ਜਿਹੜਾ ਪ੍ਰੋਗਰਾਮ ਕਰਤਾ, ਇਹ ਪ੍ਰੋਗਰਾਮ ਅੱਜ ਤੱਕ ਲੁਧਿਆਣੇ ਇੱਦਾਂ ਦਾ ਹੋਇਆ ਨਹੀਂ, ਜਿਹੜਾ ਤੁਸੀਂ ਖਾਸ ਕਰਕੇ ਜਿਹੜੇ ਆਪਾਂ ਜਿਹੜੇ ਸੀਨੀਅਰ ਜਰਨਲਿਸਟ ਸੀ ਪ੍ਰਮੋਦ ਬਾਤਿਸ਼ ਔਰ ਗੁਰਵਿੰਦਰ ਭਾਜੀ ਤੇ ਨਾਲ ਆਪਣੇ ਕੀ ਨਾਂ ਸੀ ਜੇਦੀ ਸਾਹਿਬ, ਇਹ ਆਪਣਾ ਆਨਰ ਕੀਤਾ ਨਾ ਵੀ ਪਹਿਲੇ ਬੰਦੇ ਜਿਨ੍ਹਾਂ ਨੇ ਵੀ ਸਾਨੂੰ ਆਨਰ ਕੀਤਾ ਹੈ। ਤੇ ਮੈਨੂੰ ਵੀ ਬਹੁਤ ਪ੍ਰਾਊਡ ਫੀਲ ਆ ਵੀ ਅਸੀਂ ਇਸ ਗੱਲ ਨੂੰ ਸਮਝਿਆ, ਕਹਿੰਦੇ ਸਾਨੂੰ ਤੁਸੀਂ ਸਮਝਿਆ ਵੀ ਸਾਡੀ ਰਿਸਪੈਕਟ ਕੀਤੀ ਹੈ। ਇੱਦਾਂ ਦਾ ਉਹਨਾਂ ਨੇ ਰਿਸਪੈਕਟ ਕੀਤਾ ਪ੍ਰੋਗਰਾਮ 'ਚ ਕਦੇ ਨਹੀਂ ਮਿਲੀ। ਤੇ ਇੱਕ ਫਾਊਂਡਰ ਮੈਂਬਰ ਦਾ ਇਹ ਸਾਰਾ ਸ਼੍ਰੇਅ ਜਾਂਦਾ ਇਹਨਾਂ ਨੂੰ, ਰਾਏ ਸਾਹਿਬ ਨੂੰ ਜਾਂਦਾ, ਆਪਣੇ ਅਗਰਵਾਲ ਜੀ ਨੂੰ ਜਾਂਦਾ, ਠੀਕ ਹੈ। ਸਾਰੇ ਹੋਰ ਜਿਹੜੇ ਫਾਊਂਡਰ ਮੈਂਬਰ ਸਾਰੇ, ਮੈਂ ਚਲੋ ਨਾਮ ਮੈਂ ਲਊਂਗਾ, ਸਾਰੇ ਵਿੱਚ ਹੀ ਆ ਗਏ, ਠੀਕ ਹੈ। ਜਿਹੜੇ ਪੁਰਾਣੇ ਬੰਦੇ ਜੁੜੇ ਸੀ, ਚਲੋ ਅਸੀਂ ਤਾਂ ਨਵੇਂ ਆ ਗਏ। ਇੱਕ ਦਰਦ ਸੀ ਆਪਣਾ ਵੀ ਆਪਣੇ ਪਾਸੇ ਇੱਕ ਜਗ੍ਹਾ ਨਹੀਂ। ਹਮੇਸ਼ਾ ਉਹ ਮੈਂ ਵੀ 99 ਤੋਂ ਦੇਖਦਾ ਆ ਰਿਹਾ, ਕਲੱਬ ਬਣੀ ਜਾ ਰਿਹਾ, ਲੇਕਿਨ ਆਪਣੇ ਕੋਲ ਬੰਦੇ ਹੈ ਨਹੀਂ, ਨਾ ਆਪਣੇ ਬੈਠਣ ਜਗ੍ਹਾ ਹੈਗੀ ਆ। ਮੇਰੇ ਕੋਲ ਬੈਠਣ ਇੱਕ ਮੈਂ ਕਹਿੰਦਾ ਤਹਿਲਕਾ ਮਚਾਇਆ ਹੋਇਆ ਵੀ ਬਾਕੀ ਤੁਸੀਂ ਕੁਛ ਕਰਦੇ ਆ। ਔਰ ਮੈਂ ਪਹਿਲਾਂ ਵੀ ਉੱਥੇ ਵੀ ਅਨਾਉਂਸ ਕੀਤਾ ਸੀ, ਬੋਲਿਆ ਸੀ, ਸ਼ਾਇਦ ਰਿਕਾਰਡਿੰਗ ਵੀ ਹੈਗੀ, ਮੈਂ ਉਦੋਂ ਮੈਂ ਪਰਚੀ ਕੱਟ ਕੇ ਮੈਂ ਅਮਾਉਂਟ ਵੀ ਬੋਲ ਕੁਛ ਵਰਡ ਵੀ ਕਹੇ ਸੀ, ਲੇਕਿਨ ਮੈਂ ਉਹਨੂੰ ਕਿਹਾ ਸੀ, ਮੈਂ ਇੱਕ ਵਾਰ ਗੱਲ ਕਹੀ ਸੀ, ਇਹੀ ਗੱਲ ਮੈਂ ਖੋਸਾ ਸਾਹਿਬ ਨੂੰ ਕਹੀ ਸੀ ਤੇ ਮੈਂ ਅੱਜ ਵੀ ਗੱਲ ਕਰਦਾ ਤੇ ਲਾਸਟ ਟਾਈਮ ਇਹੀ ਗੱਲ ਰਹਿਣੀ ਹੈ। ਹੁਣ ਜ਼ਮਾਨਾ ਸੋਸ਼ਲ ਮੀਡੀਆ ਜ਼ਿਆਦਾ, ਠੀਕ ਹੈ, ਬ੍ਰਾਂਡ ਦੀ ਵੈਲਿਊ ਹੈਗੀ ਹੈ। ਮੈਂ ਵੀ ਉਸ ਜਗ੍ਹਾ ਤੋਂ ਸ਼ੁਰੂ ਹੋਇਆ ਸੀ, ਬ੍ਰਾਂਡ ਤੋਂ ਸ਼ੁਰੂ ਹੋਇਆ ਸੀ, ਮੈਂ ਵਾਪਸ ਸੋਸ਼ਲ ਮੀਡੀਆ ਗਿਆ, ਲੇਕਿਨ ਅੱਜ ਦਾ ਜ਼ਮਾਨਾ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਸਭ ਤੋਂ ਉੱਪਰ ਹੈਗਾ। ਅਸੀਂ ਲੋਕ ਵੀ ਹੈ, ਮੈਂ ਆਪਣੀ ਗੱਲ ਕਰੂੰਗਾ, ਮੈਂ ਦੈਨਿਕ ਸਵੇਰਾ ਤੋਂ ਤਾਂ ਅਗਰ ਮੇਰਾ ਬ੍ਰਾਂਡ ਹੈ ਤਾਂ ਮੈਂ ਵੀ ਅੱਜ ਸੋਸ਼ਲ ਮੀਡੀਆ ਡਿਪੈਂਡ ਹੈਗਾ। ਜਿਵੇਂ ਤੁਹਾਡੀ ਤਾਕਤ, ਆਪਣੀ ਤਾਕਤ ਜ਼ਿਆਦਾ ਹੈਗੀ ਹੈ, ਚਾਹੇ ਉਹ ਪ੍ਰਿੰਟ ਮੀਡੀਆ ਹੋਵੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ। ਤੇ ਉਸ ਮੀਟਿੰਗ ਦਾ, ਉਸ ਫੋਰਮ ਦਾ ਇੰਨਾ ਕੁ ਅਸਰ ਹੋਇਆ ਕਿ ਜਿਹੜੇ ਸੀਨੀਅਰ ਜਿਹੜੇ ਰਿਪੋਰਟਰ ਸੀ ਨਾ, ਆਪਣੇ ਜਰਨਲਿਸਟ ਸੀ, ਉਹਨੇ ਆਪਣੀ ਕਾਫੀ ਤਾਰੀਫ ਕੀਤੀ ਹੈ। ਚਾਹੇ ਇਹ ਨਹੀਂ ਮੈਂ ਇਕੱਲੇ ਹੀ ਉਹ ਖੋਸਾ ਸਾਹਿਬ ਦੀ ਕੀਤੀ ਹੈ, ਮੇਰੀ ਕੀਤੀ ਜਾਂ ਰਾਏ ਸਾਹਿਬ ਕਿਸੇ ਦੀ ਕੀਤੀ, ਸਭ ਜਿੰਨੇ ਮੈਂਬਰ ਸੀ, ਸਭ ਦੇ ਮੈਂਬਰ ਨੇ thanks ਕੀਤਾ ਵੀ ਤੁਸੀਂ ਜਿਹੜਾ ਪ੍ਰੋਗਰਾਮ ਕਰਤਾ, ਇਹ ਪ੍ਰੋਗਰਾਮ ਅੱਜ ਤੱਕ ਲੁਧਿਆਣੇ ਇੱਦਾਂ ਦਾ ਹੋਇਆ ਨਹੀਂ, ਜਿਹੜਾ ਤੁਸੀਂ ਖਾਸ ਕਰਕੇ ਜਿਹੜੇ ਆਪਾਂ ਜਿਹੜੇ ਸੀਨੀਅਰ ਜਰਨਲਿਸਟ ਸੀ ਪ੍ਰਮੋਦ ਬਾਤਿਸ਼ ਔਰ ਗੁਰਵਿੰਦਰ ਭਾਜੀ ਤੇ ਨਾਲ ਆਪਣੇ ਕੀ ਨਾਮ ਸੀ ਜੇਦੀ ਸਾਹਿਬ, ਇਹ ਆਪਣਾ ਆਨਰ ਕੀਤਾ ਨਾ ਇਹਨਾਂ ਨੇ ਖੁਦ ਨਾ ਅੱਖਾਂ 'ਚ। ਮੈਂ ਜੇਦੀ ਸਾਹਿਬ ਦੀ ਵਰਡ ਸੀ, ਅੱਖਾਂ 'ਚ ਆਂਸੂ ਸੀ ਉਹਨਾਂ ਦੇ ਵੀ ਤੁਸੀਂ ਪਹਿਲੇ ਬੰਦੇ ਜਿਨ੍ਹਾਂ ਨੇ ਵੀ ਸਾਨੂੰ ਆਨਰ ਕੀਤਾ ਹੈ। ਤੇ ਮੈਨੂੰ ਵੀ ਬਹੁਤ ਪ੍ਰਾਊਡ ਫੀਲ ਹੋਇਆ ਵੀ ਅਸੀਂ ਇਸ ਗੱਲ ਨੂੰ ਸਮਝੇ, ਕਹਿੰਦੇ ਸਾਨੂੰ ਤੁਸੀਂ ਸਮਝਿਆ ਵੀ ਸਾਡੀ ਰਿਸਪੈਕਟ ਕੀਤੀ ਹੈ। ਇੱਦਾਂ ਦਾ ਉਹਨਾਂ ਨੇ ਰਿਸਪੈਕਟ ਕਿਤੇ ਪੂਰਾ ਮੁਸ਼ਕਿਲ ਤੇ ਨਹੀਂ ਮਿਲੀ ਤੇ ਇੱਕ ਆਪਣੇ ਵਾਸਤੇ ਇੱਕ ਬਹੁਤ ਵੱਡੀ ਇਹ ਇੱਕ ਉਪਲਬਧੀ ਹੈ। ਮੈਂ ਕਲੈਪ ਕਰਦਾ ਉਹਨਾਂ ਵਾਸਤੇ, ਫਾਊਂਡਰ ਮੈਂਬਰ ਵਾਸਤੇ। ਇਹ ਸਾਰਾ ਸ਼੍ਰੇਅ ਜਾਂਦਾ ਇਹਨਾਂ ਨੂੰ, ਰਾਏ ਸਾਹਿਬ ਨੂੰ ਜਾਂਦਾ, ਆਪਣੇ ਅਗਰਵਾਲ ਜੀ ਨੂੰ ਜਾਂਦਾ, ਠੀਕ ਹੈ। ਸਾਰੇ ਹੋਰ ਜਿਹੜੇ ਫਾਊਂਡਰ ਮੈਂਬਰ ਸਾਰੇ, ਮੈਂ ਚਲੋ ਨਾਮ ਮੈਂ ਨਹੀਂ ਲਊਂਗਾ, ਸਾਰੇ ਵਿੱਚ ਹੀ ਆ ਗਏ, ਠੀਕ ਹੈ। ਜਿਹੜੇ ਪੁਰਾਣੇ ਬੰਦੇ ਜੁੜੇ ਸੀ, ਚਲੋ ਅਸੀਂ ਤਾਂ ਨਵੇਂ ਆ ਗਏ। ਇੱਕ ਦਰਦ ਸੀ ਆਪਣਾ ਵੀ ਆਪਣੇ ਵਾਸਤੇ ਜਗ੍ਹਾ ਦੀ ਹਮੇਸ਼ਾ ਉਹ ਮੈਂ ਵੀ 99 ਤੋਂ ਦੇਖਦਾ ਆ ਰਿਹਾ, ਕਲੱਬ ਬਣੀ ਜਾ ਰਿਹਾ, ਲੇਕਿਨ ਆਪਣੇ ਕੋਲ ਬੰਦੇ ਹੈ ਨਹੀਂ, ਨਾ ਆਪਣੇ ਬੈਠਣ ਦੀ ਜਗ੍ਹਾ ਹੈਗੀ ਹੈ। ਮੇਰੇ ਕੋਲ ਬੈਠਣ ਦੀ ਜਗ੍ਹਾ ਵੀ ਨਹੀਂ, ਘਰ ਵੀ ਮੇਰੇ ਪਿੱਛੇ ਰੱਖ, ਲੇਕਿਨ ਉਹ ਐਗਜ਼ਾਮਪਲ ਹੈ, ਮੇਰੇ ਕੋਲ ਆਹ ਬੰਦਾ ਐਗਜ਼ਾਮਪਲ ਲਾ ਲਓ, ਇਹ ਕੋਲ ਬੈਠਣ ਦੀ ਜਗ੍ਹਾ ਨਹੀਂ ਹੈ। ਅਸੀਂ ਇਹਨਾਂ ਬਾਰੇ ਸੋਚਦੇ ਹਾਂ। ਸਾਡੀ ਇਹੀ ਸੋਚ ਪੂਰੇ ਸ਼ਹਿਰ ਦੇ ਵਿੱਚ ਇਸ ਟਾਈਮ ਇੱਕ ਮੈਂ ਕਹਿੰਦਾ ਤਹਿਲਕਾ ਮਚਾਇਆ ਹੋਇਆ ਵੀ ਵਾਕਈ ਤੁਸੀਂ ਕੁਛ ਕਰਦੇ ਆ। ਔਰ ਮੈਂ ਪਹਿਲਾਂ ਵੀ ਉੱਥੇ ਵੀ ਅਨਾਉਂਸ ਕੀਤਾ ਸੀ, ਬੋਲਿਆ ਸੀ, ਸ਼ਾਇਦ ਰਿਕਾਰਡਿੰਗ ਵੀ ਹੈਗੀ। ਮੈਂ ਉਦੋਂ ਪਰਚੀ ਕੱਢ ਕੇ ਮੈਂ ਅਮਾਉਂਟ ਵੀ ਬੋਲੀ ਸੀ ਵੀ ਜਿਹੜਾ ਉਸ ਫੋਟੋ ਜਰਨਲਿਸਟ ਐਸੋਸੀਏਸ਼ਨ ਜਿਹੜੀ ਅਮਾਉਂਟ ਦਿੱਤੀ ਸੀ ਉਹਨਾਂ ਲੋਕਾਂ ਨੇ। ਤੇ ਅੱਜ ਉਹ ਫੋਟੋ ਜਰਨਲਿਸਟ ਐਸੋਸੀਏਸ਼ਨ ਜਿਹੜੀ ਜਲਦੀ ਕਿਤੇ ਕਿਸੇ ਨਾਲ ਰਲਦੇ ਨਹੀਂ, ਉਹ ਨਾ ਹੀ ਕਿਸੇ ਨਾਲ ਗੱਲ ਕਰਦੇ ਆ, ਕਿਉਂਕਿ ਵੱਡੇ ਵੱਡੇ ਅਦਾਰਿਆਂ ਨਾਲ ਜੁੜੇ ਆ। ਉਹ ਸਾਨੂੰ ਪੂਰਾ ਸਮਰਥਨ ਦੇ ਚੁੱਕੇ, ਲੇਕਿਨ ਸ਼ਰਤ ਬਸ ਇੱਕੋ ਹੀ ਹੈ, ਕਹਿੰਦੇ ਤੁਹਾਡੇ ਕਲੱਬ ਵਿੱਚ ਜਿੰਨੇ ਮੈਂਬਰ ਜੁੜੇ ਓਨੈਸਟੀ ਨਾਲ ਕੰਮ ਕਰਨ, ਠੀਕ ਹੈ। ਮੈਂ ਇੱਕ ਉਹ 5-500 ਦੀ ਗੱਲ ਛੱਡੀ, ਮੈਂ ਕਿਹਾ ਦੇਖੋ ਜਿਹੜਾ ਉਹ ਲੈਣਾ ਉਹ ਆਪਣਾ ਹੱਕ ਲੈਣਾ, ਮੈਂ ਰੋਕਦਾ ਨਹੀਂ। ਬਲੈਕਮੇਲਿੰਗ ਗੱਲ ਸੀ, ਮੈਂ ਕਿਹਾ ਬਲੈਕ ਸਾਡਾ ਬੰਦਾ ਕੋਈ ਨਹੀਂ ਕਰੂਗਾ, ਆਪਣਾ ਹੱਕ ਲੈਣ ਦਾ ਅਸੀਂ ਉਹ ਅਧਿਕਾਰ ਹੈ, ਕਿਉਂਕਿ ਉਹਨੂੰ ਸੈਲਰੀ ਨਹੀਂ ਮਿਲਦੀ। ਮੈਂ ਵੀ ਸਮਝ ਸਕਦਾ ਨੂੰ, ਮੈਨੂੰ ਸੈਲਰੀ ਮਿਲਦੀ ਹੈ ਤਾਂ ਇਹਨਾਂ ਨੂੰ ਨਹੀਂ ਮਿਲਦੀ ਹੋਊਗੀ, ਕਿਸੇ ਨੂੰ ਨਹੀਂ ਮਿਲਦੀ ਹੋਊਗੀ, ਲੇਕਿਨ ਕਿੱਥੋਂ ਆਪਣਾ ਘਰ ਚਲਾਉਣਗੇ, ਪੈਟਰੋਲ ਦਾ ਖਰਚਾ। ਲੇਕਿਨ ਮੈਂ ਗੱਲ, ਲੇਕਿਨ ਉਹ ਸਾਡਾ ਬੰਦਾ ਕੋਈ ਬਲੈਕਮੇਲਿੰਗ ਕਿਸੇ ਨਹੀਂ। ਜਿਹੜਾ ਜਲੰਧਰ ਸਿਸਟਮ ਹੈ, ਆਪਸ ਦਾ ਸਿਸਟਮ ਹੈ, ਕਿਸੇ ਨੇ ਪ੍ਰੈਸ ਕਾਨਫਰੰਸ ਕਰਨੀ, ਆਪਾਂ ਨੂੰ ਲੈਟਰ ਦਿੰਦੇ ਆ, ਉਹ ਸਾਨੂੰ ਦੇਣਗੇ, ਉਹ ਸਾਨੂੰ ਉਹਦਾ ਪੇ ਕਰਨਗੇ, ਸਾਡੇ ਜੋ ਚਾਰਜਸ ਆਪਾਂ ਰੱਖਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਚਾਰਜ ਘੱਟ ਲਈ ਤਾਂ ਕਿ ਕਿਸੇ ਨੂੰ ਲੈਣ 'ਚ ਪ੍ਰੋਬਲਮ ਨਾ ਆਵੇ। ਜੋ ਠੀਕ ਰਹੂਗਾ ਸਾਰੇ। ਦੇਖੋ ਮੇਰੀ ਗੱਲ ਸੁਣੋ, ਮੈਂ ਬੋਲ ਰਿਹਾ ਨਾ, ਮੇਰੇ ਬਾਤ 'ਚ ਹਾਮੀ ਨਾ ਭਰਿਓ, ਜੋ ਤੁਹਾਡੇ ਮਨ 'ਚ ਤੁਸੀਂ ਵੀ ਗੱਲ ਕਰੋ। ਉਹਦਾ ਤਾਂ ਤੁਸੀਂ ਦੱਸੋ, ਸਾਰੇ ਬੰਦੇ ਦੇਖੋ ਇਸ ਤਰ੍ਹਾਂ ਨਾ ਕੋਈ ਆਪਾਂ ਸਾਰੇ ਮੈਂਬਰ ਆ, ਆਪਾਂ ਭਰਾ ਬੈਠੇ ਆ, ਅਸੀਂ ਆਪਾਂ ਯੂਥ ਕਲੱਬ ਦੇ ਮੈਂਬਰ ਆ। ਪ੍ਰਧਾਨ ਹੁੰਦਾ ਕਿ ਡੈਲੀਗੇਸ਼ਨ ਹੁੰਦੀ ਹੈ, ਮੈਂ ਸਮਝਦਾ ਨਹੀਂ ਗੱਲ। ਮੈਂ ਪਹਿਲਾਂ ਹੀ ਗੱਲ ਕਰਦਾ, ਮੈਂ ਤਾਂ 16 ਸਾਲ ਪਹਿਲਾਂ ਹੀ ਮੈਨੂੰ ਪ੍ਰਧਾਨ ਦੀ ਮੈਨੂੰ ਲੋੜ ਨਹੀਂ। ਆਹ ਸਾਹਮਣੇ ਗਵਾਹ ਬੈਠੇ ਜੀ, ਮੈਂ ਮੂੰਹ ਤੇ ਕਿਹਾ ਸੀ, ਤੁਸੀਂ ਬੈਠੇ ਮੈਂ ਪ੍ਰਧਾਨ ਦੀ ਲੋੜ ਨਹੀਂ, ਮੈਂ ਕੰਮ ਆਪ ਹੀ ਕਰ ਸਕਦਾ। ਪਰ ਕਹਿਣ ਦਾ ਮਤਲਬ ਹੈ ਵੀ ਜੇ ਤੁਹਾਨੂੰ ਲੱਗ ਰਿਹਾ ਵੀ ਆਪਾਂ ਹੋ ਸਕਦੇ ਕਰ ਸਕਦੇ ਹਾਂ, ਫਿਰ ਤਾਂ ਆਪਾਂ ਨੂੰ ਕਲੱਬ ਚਲਾਉਣ ਦਾ ਜਾਂ ਫਾਇਦਾ ਹੈਗਾ। ਮੈਂ ਤਿਆਰ ਹਾਂ, ਮੈਂ ਬਿਲਕੁਲ ਤਿਆਰ ਹਾਂ ਜੀ। ਮੇਰੀ ਜੋ ਸੋਚ ਸੀ ਵੀ ਆਪਾਂ ਜੇ ਆਪਾਂ ਕੋਈ ਫ੍ਰੀ ਦੇਵਾਂਗੇ ਨਾ, ਜਿਹੜੇ ਚਲੋ ਮੈਂ ਵਰਡ ਨਹੀਂ ਯੂਜ਼ ਕਰਦਾ, ਉੱਥੇ ਬੈਠੇ ਹੁੰਦੇ ਨੇ। ਹੁਣ ਜਿਹੜੇ ਬੰਦੇ ਕਹਿੰਦੇ ਨਹੀਂ ਆਏ, ਜਿਹੜੇ ਟੌਂਚਾ ਮਾਰਦੇ ਆ, ਉਹਨਾਂ ਬੰਦੇ ਚੁੱਪ ਬੈਠੇ ਹੋਏ ਆ, ਪਿਸ਼ਾਬ ਝੱਗ ਚੁੱਪ ਬੈਠੇ ਆ। ਉਹ ਕਹਿੰਦਾ ਕੋਈ ਬੋਲਦਾ ਨਹੀਂ, ਪਤਾ ਕੀ ਕਰਦੇ ਪਏ, ਕੰਮ ਕਰਦੇ ਪਏ। ਜੋ ਪਤਾ ਹੁਣ ਕਿਸੇ ਲੱਗੇ ਵੀ ਫੰਕਸ਼ਨ ਵੀ ਕਰਦੇ ਆ, ਪਹਿਲਾਂ ਕਹੀ ਸਾਡਾ ਫੰਕਸ਼ਨ ਨਹੀਂ ਹੋਣਾ, ਉਹਦੇ ਬੰਦੇ ਨਾਲ ਲੋਕ ਕਹਿੰਦਾ 20 ਬੰਦੇ ਇਕੱਠੇ ਹੋਣੇ ਤੇ ਮੈਂ ਕੋਈ ਜਵਾਬ ਜਿਹੜਾ ਕਿ ਬਈ ਸਾਨੂੰ ਕੁਛ ਲੋੜ ਨਹੀਂ ਬੋਲਦਾ। ਲੇਕਿਨ ਸਾਡੀ ਇੱਕ ਲਾਅ ਸੀ, ਸਾਡੀ ਇੱਕ ਨਾ ਜੁਡੀਸ਼ਨ ਹੈ, ਪੱਤਰਕਾਰ ਦਾ ਪ੍ਰਾਈਵੇਟ ਹਸਪਤਾਲ 'ਚ ਬਿਨਾਂ ਕਿਸੇ ਪੰਗੇ ਤੋਂ ਜਾਣਾ ਅਲਾਉ ਨਹੀਂ। ਔਰ ਇੱਕ ਦਾਇਰਾ ਹੁੰਦਾ, ਅਸੀਂ ਉਸ ਤੋਂ ਬਾਹਰ ਜਾਵਾਂਗੇ, ਸਾਡੇ ਤੇ ਪਰਚਾ ਪੈ ਜਾਊਗਾ। ਇਹ ਕਾਨੂੰਨ ਹੈ। ਹੁਣ ਤਾਂ ਵੈਸੇ ਸੁਪਰੀਮ ਕੋਰਟ ਨੇ ਲਾਅ ਬਣਾਤਾ। ਇਸ ਕਰਕੇ ਜਿਹਨਾਂ ਨੂੰ ਨਹੀਂ ਪਤਾ, ਇਹ ਮੰਨ ਕੇ ਚੱਲਣਾ, ਜਿਹੜੇ ਹਸਪਤਾਲ ਪ੍ਰਾਈਵੇਟ ਪੰਗਾ ਪੈਂਦਾ ਤਾਂ ਜਦੋਂ ਪੰਗਾ ਪਊਗਾ ਤੁਸੀਂ ਉਦੋਂ ਜਾ ਸਕਦੇ ਹੋ, ਲੇਕਿਨ ਉਹ ਵੀ ਹੱਦ ਦੇ ਵਿੱਚ। ਤੁਸੀਂ ਉਸ ਤੋਂ ਬਾਅਦ ਜਾਓਗੇ, ਤੁਹਾਡੇ ਤੇ ਵੀ ਐਕਸ਼ਨ ਆ ਸਕਦਾ ਹੈ। ਇਹ ਸੁਪਰੀਮ ਕੋਰਟ ਦਾ ਲਾਅ ਹੈ ਜੀ। ਹੁਣ ਤਾਂ ਲਿਖ ਕੇ ਵੀ ਲਾ ਉਹਨਾਂ ਨੇ ਅਗਰ ਹਸਪਤਾਲ ਦੀ ਪ੍ਰੋਪਰ ਨੁਕਸਾਨ ਤੇ ਪਰਚਾ ਬਿਲਕੁਲ ਪੈਂਦਾ ਪਰਚਾ। ਪਿੱਛੇ ਕਿਸੇ ਬੰਦੇ ਦਾ ਪਿਆ, ਮੈਂ ਨਾਂ ਨਹੀਂ ਲਊਂਗਾ ਬੰਦੇ ਦਾ, ਆਪਣੇ ਬੰਦੇ ਦਾ ਪਰਚਾ ਪਿਆ, ਚੰਡੀਗੜ੍ਹ ਰੋਡ ਦਾ ਕੋਈ ਹਸਪਤਾਲ ਪੰਗਾ ਪਿਆ ਤੇ ਉਹਨੇ ਜ਼ਮਾਨਤ ਕਰਾਈ ਸੀ। ਤੇ ਫੈਸਲਾ ਭਾਵੇਂ ਬਾਅਦ ਚ ਹੋ ਗਿਆ, ਲੇਕਿਨ ਜ਼ਮਾਨਤ ਕਰਾਉਣੀ ਪਈ। ਜੇ ਕਿਸੇ ਦੇਖੋ, ਬਾਕੀ ਆਪਣੇ ਮੇਰੀ ਜੋ ਮਨ ਸੀ ਮੈਂ ਤੁਹਾਨੂੰ ਦੱਸਤਾ ਜੀ। ਅੱਜ ਮੀਟਿੰਗ ਦਾ ਮਤਲਬ ਜਿਹੜੇ ਬੰਦੇ ਮੈਨੂੰ ਇੱਕ ਮੈਨੂੰ ਨਾ ਗੁੱਸਾ ਬੜਾ ਆਉਂਦਾ ਜਦੋਂ ਮੈਨੂੰ ਤਾਂ ਹੀ ਮੈਨੂੰ ਗੁੱਸਾ ਆਉਂਦਾ ਯਾਰ, ਆਪਾਂ ਮੀਟਿੰਗ ਲਾਉਂਦੇ ਆ, ਚਾਹੇ ਆਪਾਂ ਉੱਥੇ ਜਾਂਦੇ ਸੀ ਖੋਖਰ ਸਾਹਿਬ।